ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੌਰ ਵਲੌਗ ਤੇ ਤੁਹਾਡਾ ਸਵਾਗਤ ਹੈ। ਅੱਜ ਮੇਰੀ ਵੱਡੀ ਨਣਦ ਆ ਰਹੀ ਆ ਤੇ ਮੈਂ ਸਫਾਈਆਂ ਸਫੂਈਆਂ ਕਰਦੀ ਆ। ਉਹ ਦੁਪਹਿਰ ਤੱਕ ਆ ਜਾਣਗੇ ਤੇ ਫਿਰ ਆਪਾਂ ਸਫਾਈ ਸਫੂਈ ਕਰਕੇ ਰੋਟੀ ਪਾਣੀ ਦੀ ਤਿਆਰੀ ਕਰਾਂਗੇ। I think so ਦੁਪਹਿਰ ਤੱਕ ਆ ਜਾਣਗੇ। ਤੇ ਆਹ ਬਾਹਰ ਦਾ ਵਿਊ ਆ, ਸਵੇਰ ਦੇ 5:45 ਹੋ ਗਏ, ਮੈਂ 6:30 ਵਜੇ ਉੱਠੀ ਸੀ। ਮਤਲਬ ਜਦੋਂ ਕੋਈ ਆਉਂਦਾ ਮੈਨੂੰ ਇੰਨੀ ਖੁਸ਼ੀ ਹੁੰਦੀ ਆ ਨਾ ਵੀ ਕੋਈ ਘਰੇ ਆ ਰਿਹਾ ਰਿਸ਼ਤੇਦਾਰ, ਹਨਾ। ਪਰ ਅਸੀਂ ਕੱਲ੍ਹ ਦੇ 2-4 ਦਿਨ ਹੋ ਗਏ ਵਾਹਵਾ ਮਿਸ ਕਰਦੇ ਸੀ ਦੀਦੀ ਨੂੰ। ਮੰਮੀ ਨੂੰ ਮੈਂ ਕਿਹਾ ਵੀ ਜੇ ਦੀਦੀ ਆ ਜਾਵੇ ਹਨਾ, ਜੀ ਜਿਹਾ ਲੱਗ ਜਾਵੇ ਘਰੇ। ਉਹ ਕੁਦਰਤੀ ਸ਼ਾਮ ਨੂੰ ਕੱਲ੍ਹ ਦੀਦੀ ਦਾ ਫੋਨ ਆ ਗਿਆ ਕਿ ਅਸੀਂ ਆ ਰਹੇ ਹਾਂ ਤੇ ਅੱਜ ਉਹ ਆ ਰਹੇ ਨੇ ਤੇ ਆਪਾਂ ਸਫਾਈ ਸਫੂਈ ਕਰਕੇ ਮਿਲਦੇ ਆ ਤੁਹਾਨੂੰ। ਇਦਾਂ ਹੀ ਬਣੇ ਰਹੋ ਬਲੌਗ ਨਾਲ, ਦਿਖਾਉਂਦੇ ਆ ਤੁਹਾਨੂੰ ਅੱਗੇ। ਅੱਗੇ ਆਪਾਂ ਕੰਟੀਨਿਊ ਕਰਦੇ ਆ ਵੀਡੀਓ ਦੀਦੀ ਆਈ ਤੇ। ਵਿਹੜਾ ਮੈਂ ਸੁੰਬਰ ਚੁੱਕੀ ਆ ਤੇ ਅੰਦਰ ਬਸ ਸੁੰਬਰ ਕੇ ਅਸੀਂ ਝਾੜੂ ਲਾਉਣੇ ਆ। ਆਹ ਬੇਟਾਈਮੇ ਜਿਹੇ ਅੱਧੀ ਅੱਧੀ ਰਾਤ ਤੱਕ ਸੌਂਦੇ ਨਹੀਂ ਤੇ ਸਵੇਰੇ ਉੱਠਦੇ ਨਹੀਂ। ਤੇ ਅੰਦਰ ਪਏ ਆ ਸਾਰੇ ਹਜੇ, ਅੰਦਰ ਬਾਅਦ ਚ ਝਾੜੂ ਪੋਚਾ ਕਰਾਂਗੇ। ਤੇ ਮੰਮੀ ਵੀ ਸੁੰਬਰ ਰਹੀ ਆ। ਮੰਮੀ, ਅੱਜ ਤੇਰੀ ਕੁੜੀ ਆ ਰਹੀ ਆ, ਹੈਂ, ਫਿਰ ਕਿੰਨੀ ਕੁ ਖੁਸ਼ੀ ਆ? ਕੱਲ੍ਹ ਆਪਾਂ ਯਾਦ ਕਰਦੇ ਸੀ, ਉਹਨੇ ਕੱਲ੍ਹ ਹੀ ਫੋਨ ਕਰਤਾ।
ਆਹੋ, ਤੇ ਕੱਲ੍ਹ ਹੀ ਕਹਿੰਦੀ ਸੀ ਕਿ ਦਿਲ ਨਹੀਂ ਲੱਗਦਾ, ਰਮੀਤ ਨੂੰ ਮੰਗਾ ਲਈਏ।
ਹਾਂ।
ਹੁਣ ਆਪ ਹੀ ਹੱਥ ਨੇ ਫੋਨ ਕਰ।
ਹਾਂ।
ਕਹਿੰਦੀ ਮੈਂ ਤਾਂ ਕੱਲ੍ਹ ਆਉਣਾ ਸੀ।
ਤੇ ਹੁਣ ਆਪਾਂ ਚੱਲੇ ਸੀ ਉਧਰ ਚਾਚੇ ਕੇ ਘਰੋਂ ਦੁੱਧ ਲੈਣ। ਸੂਰਜ ਨਿਕਲ ਗਿਆ, ਕਿੰਨਾ ਸੋਹਣਾ ਲੱਗਦਾ ਸਵੇਰੇ ਸਵੇਰੇ ਨਾ। ਇੰਡੀਆ ਦੀ ਸਵੇਰ, 7 ਵੱਜ ਗਏ, ਸੂਰਜ ਨਿਕਲ ਗਿਆ, ਧੁੱਪ ਨਿਕਲ ਗਈ, ਨਾਲ ਨਾਲ ਗਰਮੀ ਵੀ ਸ਼ੁਰੂ ਹੋ ਜਾਣੀ 8-9 ਵਜੇ ਨੂੰ। ਤੇ ਆਪਾਂ ਚੱਲਦੇ ਆ ਚਾਚੇ ਕੇ ਘਰੇ ਦੁੱਧ ਲੈਣ, ਦੁੱਧ ਪਵਾਈਏ। ਤੇ ਚਾਚਾ ਕਹਿੰਦੇ, ਚਾਚਾ ਪਾਥੀਆਂ ਚੱਕਦਾ ਕਿ ਕੀ ਚੱਕਦਾ ਆ? ਅੱਛਾ, ਸ਼ੈਂਪੂ ਕੀ ਕਰਦੀ ਆ ਦੇਖੀ, ਹਾਏ ਚਾਚੇ ਤੋਂ ਕਿੰਨਾ ਕੰਮ ਕਰਾਉਂਦੀ ਆ, ਫਾਇਦਾ ਚੱਕਦੀ ਆ ਵਿਚਾਰੇ ਦਾ, ਨਰਮ ਆ ਨਾ। ਚਾਚਾ, ਗੁੱਡ ਮਾਰਨਿੰਗ। ਚਾਚਾ, ਤੂੰ ਇੰਨਾ ਕੰਮ ਕਿਉਂ ਕਰਦਾ? ਤੂੰ ਉਹਦੇ ਕੰਮ ਕਿਉਂ ਕਰਕੇ ਦਿੰਦਾ? ਉਹ ਆਪ ਕਰ ਲਵੇ। ਸਾਰੀ ਦਿਹਾੜੀ ਆਪ ਉਹ ਤੁਰੀ ਰਹਿੰਦੀ ਆ, ਕਦੇ ਉੱਧਰ ਕਦੇ ਉੱਧਰ, ਤੇ ਕੰਮ ਤੇਤੋਂ ਕਰਾਉਂਦੀ ਆ ਸਾਰਾ, ਹੈਂ? ਆਪ ਕੀ ਕਰਦੀ ਆ? ਹੈਂ? ਆ ਪੁੱਛਦੀ ਆ ਉਹਨੂੰ ਕਿ ਕਿੱਥੇ ਆ। ਅੱਛਾ, ਹਾਂ, ਕੀ ਤੂੰ ਚਾਚੇ ਨੂੰ ਸਾਰੀ ਦਿਹਾੜੀ ਕੰਮ ਤੇ ਲਾਈ ਰੱਖਦੀ ਆ, ਆਪ ਵੀ ਕੁਛ ਕਰ ਲਿਆ ਕਰ।
ਚਾਚਾ ਸਾਰਿਆਂ ਤੋਂ
ਵੈਸੇ ਗੁੱਡ ਮਾਰਨਿੰਗ ਪਹਿਲਾਂ ਕਹਿ ਸਾਰਿਆਂ ਨੂੰ।
Good morning.
ਹਾਂ, ਹੁਣ ਦੱਸ ਕੀ ਕਹਿੰਦੀ ਸੀ?
ਸਾਰਿਆਂ ਤੋਂ ਵੱਧ ਆ ਕੇ ਚਾਚਾ ਪਤੀਲਾ ਪਾਣੀ ਨਾਲ ਨਹਾਉਂਦਾ।
ਅੱਛਾ, ਤੁਹਾਡੀ ਵੱਡੀ ਕੁੜੀ ਆ ਰਹੀ ਹੈ, ਠੀਕ ਹੈ, ਅੱਜ।
ਠੀਕ ਹੈ।
ਹਾਂ।
ਠੀਕ ਆ।
ਤੇ ਗੁੱਡ ਮਾਰਨਿੰਗ। ਆ ਮੇਰੇ ਛੋਟੇ ਦੇਵਰ ਜੀ, ਇਹ ਉੱਠ ਚੁੱਕੇ ਨੇ। ਤੇ ਚਾਚੀ ਨੂੰ ਲਾ ਕੇ ਕੰਮ ਤੇ ਆਪ ਅੰਦਰ ਖੜੀ ਆ ਤੇ ਗੇੜੇ ਜਿੰਨੇ ਪਾਥੀਆਂ ਦੇ ਚਾਚੇ ਤੋਂ ਲਵਾ ਰਹੀ ਆ। ਇੱਥੇ ਖੜ ਕੇ ਗਹਾਰਾ ਲਾਉਣਾ ਤਾਂ ਸੌਖਾ ਹੀ ਆ। ਚਾਚਾ, ਮੇਨ ਐਂਟਰੀ ਹੈ ਨਾ ਇੱਧਰ ਦੀ।
ਹੈਲੋ ਗਾਇਸ, ਲੱਭਿਆ ਦੇਖ ਲਾ, 7:30 ਹੋਣ ਤੇ ਆ ਗਏ, ਇਹ ਜੁੱਲਿਆਂ 'ਚ ਹੀ ਬੈਠੇ ਨੇ ਹਜੇ। ਗੁੱਡ ਮਾਰਨਿੰਗ ਚਾਚਾ।
ਠੀਕ ਹੈ, ਵਧੀਆ।
ਉੱਠ ਖੜੇ, ਸਿਹਤਾਂ ਕਾਇਮ ਆ?
ਹਾਂ, ਵਧੀਆ।
ਜੁੱਲਾ 7 ਵੱਜ ਗਏ, ਉੱਠ ਖੜ। ਕੰਮ ਕਾਰ ਹੈ ਨਹੀਂ ਸਵੇਰੇ ਸਵੇਰੇ ਕੋਈ?
ਕਰਨਾ ਹੈ।
ਲੱਭਿਆ ਪੀਤੇ ਦਾ ਕੰਮ ਦੇਖ ਲਾ ਹਨਾ, 7:30 ਹੋਣ ਤੇ ਆ ਗਏ, ਹਜੇ ਤੱਕ ਇਹਨੇ ਜੁੱਲਾ ਨੀ ਸਾਡੇ ਫੋਨ ਤੇ ਬੈਠਾ ਚੈਟਿੰਗਾਂ ਕਰਦਾ ਆ ਉੱਥੇ। ਹਾਏ ਤੂੰ ਮਾਸੀ ਇੰਨਾ ਪਤੀਲਾ ਚਾਹ ਦਾ ਪੀਤਾ ਆ।
ਹੋਰ।
ਹਾਏ ਤਾਂ ਹੀ ਤੇਰਾ ਢਿੱਡ ਇਦਾਂ ਦਾ।
ਹੋਰ।
ਅੱਜ ਯੂਅਰ ਦੀਦੀ is coming, Ravneet ਆ ਰਹੀ ਹੈ।
ਅੱਛਾ।
ਅੱਜ।
ਠੀਕ ਹੈ।
ਠੀਕ ਹੈ।
ਠੀਕ ਹੈ।
ਤੇਰਾ ਫੋਨ ਕਿੱਥੇ ਆ? ਅੱਛਾ, ਚੈਟਿੰਗ ਤੇ ਨਹੀਂ ਪੀ ਦਾ ਲਵਪ੍ਰੀਤ। ਓਏ ਉਦਾਂ ਹੀ ਪਿਆ ਸੀ, ਚੱਲ ਵਿਚਾਰਾ ਨੀਂਦ 'ਚ ਸੀਗਾ, it's okay, ਕੋਈ ਗੱਲ ਨਹੀਂ, ਅੱਧੀ ਅੱਧੀ ਰਾਤ ਤੱਕ ਸੌਂਦਾ ਨਹੀਂ। ਪਰ ਬੋਲੀ ਲੱਭੇ ਬਿਮਾਰੀਆਂ ਸੁਣ ਤੇਰਾ।
ਮੋਢਾ ਦੁਖਦਾ ਹੈ।
ਹਾਂ, ਹੋਰ ਕੀ ਹੁੰਦਾ?
ਹੋਰ ਸਰੀਰ ਵੀ ਕੰਨ।
ਹਾਂ, ਹੋਰ?
ਬਸ।
ਹੋਰ ਕੋਈ ਸੁਨੇਹਾ ਦੇਣਾ ਹੋਵੇ ਉਹਨੂੰ?
ਉਹ ਸੁਨੇਹਾ ਕੀ ਦੇਣਾ, ਸੁੱਖ ਸਾਂਦ, ਰਾਜੀ ਬਾਜੀ।
ਨਾਲੇ ਬਿਮਾਰੀ ਦੱਸਤੀ ਤੇ ਨਾਲੇ ਹਜੇ ਸੁੱਖ ਸਾਂਦ। ਓਏ ਜਵਾਕ ਵੀ ਲੱਭੇ ਲੱਭੇ, ਉਹ ਦੇਖੋ, ਉਹਦੇ ਲੱਗਿਆ ਕਿਵੇਂ ਫੋਨ ਤੇ, ਦੇਖ ਉਧਰ। ਜੀ ਕੱਲ ਬਹੁਤ ਹਨੇਰਾ ਹੋ ਗਿਆ ਸੀ, ਦੀਦੀ ਹੁਣੀ ਬਹੁਤ ਹਨੇਰੇ ਆਏ ਆ, ਤਾਂ ਇਸ ਕਰਕੇ ਮੇਰੇ ਤੋਂ ਵੀਡੀਓ ਨਹੀਂ ਬਣੀ। ਤੁਹਾਨੂੰ ਅੱਜ ਉਹਨਾਂ ਨਾਲ ਮਿਲਾਵਾਂਗੇ। ਤੇ ਸਵੇਰ ਦੇ ਉਹੀ 7 ਵੱਜ ਗਏ, ਸੂਰਜ ਚੜ੍ਹ ਗਿਆ ਤੇ ਆਪਾਂ ਉਹੀ ਕੰਮ ਕਰ ਰਹੇ ਹਾਂ, ਝਾੜੂ ਲਗਾ ਕੇ ਰੋਟੀ ਪਾਣੀ ਦੀ ਤਿਆਰੀ ਕਰਾਂਗੇ ਉਹਨਾਂ ਲਈ। ਤੇ ਬਾਕੀ ਇੱਦਾਂ ਹੀ ਵਲੌਗ ਨਾਲ ਬਣੇ ਰਹੋ। ਹਜੇ ਸਾਰੇ ਸੁੱਤੇ ਪਏ ਆ, ਜਿੱਦਾਂ ਉੱਠਦੇ ਆ ਤੁਹਾਨੂੰ ਮਿਲਾਉਂਦੇ ਉਹਨਾਂ ਸਾਰਿਆਂ ਨਾਲ। ਤੇ ਤਿੰਨ ਚਾਰ ਕੰਮ ਸੀਗੇ ਆਪਦੇ ਖੁਦ ਦੇ, ਤੇ ਤਾਂ ਕਰਕੇ ਥੋੜਾ ਜਿਹਾ ਲੇਟ ਹੋ ਗਏ। ਉਹ ਰਾਤ ਵਾਹਵਾ ਹਨੇਰੇ ਆਏ ਨੇਗੇ, ਇਸ ਕਰਕੇ ਵੀਡੀਓ ਨਹੀਂ ਬਣ ਸਕੀ। ਤੇ ਹੁਣ ਜਿੱਦਾਂ ਹੀ ਉੱਠਦੇ ਆ ਤੁਹਾਨੂੰ ਸਾਰਿਆਂ ਨਾਲ ਮਿਲਾਉਂਦੇ ਆ, ਸਾਡੇ ਲੱਡੂ ਨਾਲ ਵੀ ਮਿਲਾਉਂਦੇ ਆ, ਦੀਦੀ ਵਰਗਿਆਂ ਨਾਲ ਵੀ ਮਿਲਾਉਂਦੇ ਆ। ਤੇ ਇੱਕ ਬੰਦਾ ਪਹੁੰਚ ਗਿਆ ਦੁੱਧ ਲੈ ਕੇ, ਧੰਨਵਾਦ।
Thank you.
ਹਾਂਜੀ, ਆਪਾਂ ਰਾਤ ਵੀਡੀਓ ਨਹੀਂ ਬਣਾਈ ਕਿਉਂਕਿ ਦੀਦੀ ਵਰਗੇ ਲੇਟ ਆਏ ਤੇ ਅੱਜ ਆਪਾਂ ਕੰਟੀਨਿਊ ਦੁਬਾਰਾ ਕਰ ਰਹੇ ਹਾਂ, ਠੀਕ ਆ?
ਠੀਕ ਆ।
ਹਾਂ, ਚਲੋ ਦੁੱਧ ਰੱਖੋ ਫਿਰ। ਪੁੱਛੋ ਤੁਹਾਡੀ ਕੁੜੀ ਉੱਠੀ ਹੈ ਕਿ ਨਹੀਂ?
ਉੱਠ ਖੜੀ।
ਉੱਠੀ ਹੈ ਕਿ ਨਹੀਂ, ਮੈਂ ਠਾਵਾਂ?
ਨਹੀਂ, ਉੱਠ ਖੜੀ।
ਬੰਦਾ ਕਹਿੰਦੇ ਉੱਠਦੇ ਹੋਏ, ਬਾਈ ਦਾ ਵੇ, ਗੁੱਡ ਮਾਰਨਿੰਗ।
Good morning.
Shinder Kaur ji ਨਹਾ ਧੋ ਕੇ ਤਿਆਰ ਨੇ। ਇਹ ਕੱਲ ਵਾਂਗੂ ਕੱਲ ਵਾਲੀ ਡਿਊਟੀ ਨਿਭਾਉਣਗੇ, ਆਪਣਾ ਗੇਟ ਸਾਫ਼ ਕਰਕੇ ਆਉਣਗੇ। ਚਲੋ ਕੰਮ ਕਰੋ। ਸਵੇਰੇ ਸਵੇਰੇ ਪ੍ਰਾਹੁਣਾ ਧਰਾਉਣਾ ਆਇਆ ਹੋਇਆ ਹੈ, ਕੀ ਕਹੂਗਾ ਅਗਲਾ ਕਿ ਮੈਂ ਗਾਹ ਪਾਈ ਫਿਰਦੀਆਂ ਨੇ। ਜਮਾਈ ਭਾਈ, ਸੌਰੀ, ਜਮਾਈ ਭਾਈ ਆਇਆ ਹੋਇਆ। ਫੈਮਿਲੀ ਮੈਂਬਰ ਦੂਸਰਾ ਵੀ ਉੱਠ ਖੜਿਆ, ਸੂਰਜ ਗੋਡੇ ਗੋਡੇ ਚੜਿਆ ਤੇ ਉੱਠੇ ਇਹਨਾਂ, ਇਹ ਚਾਂਭਲੇ ਹੋਏ ਨੇ ਭਾਬੀ ਦੇ ਸਿਰ ਤੇ ਵੀ ਬਸ ਜਦੋਂ ਜੀ ਕੀਤਾ ਸੀ ਉਦੋਂ ਉੱਠਾਂਗੇ। ਬਾਈ ਦਾ ਵੇ, ਗੁੱਡ ਮਾਰਨਿੰਗ ਮੁਸਕੀ।
ਤੇ ਮੈਂ ਵਿਹੜਾ ਸੁੰਬਰ ਲਿਆ ਤੇ ਮੰਮੀ ਬਾਹਰ ਹਜੇ ਸੁੰਬਰੀ ਜਾਂਦੇ ਆ। ਸਿੰਮੂ ਵੀ ਉੱਠ ਖੜੇ। ਹਾਂ, ਮੰਮੀ ਸੁੰਬਰੀ ਜਾਂਦੇ ਆ, ਆਪਾਂ ਸੁੰਬਰ ਲਿਆ ਤੇ ਹੁਣ ਆਪਾਂ ਸਬਜ਼ੀ ਪਾਣੀ ਦੀ ਤਿਆਰੀ ਕਰਾਂਗੇ। ਦੀਦੀ ਨੂੰ ਮਿਲਦੇ ਹੋਏ ਪਰਸਨ ਵੱਧਦੇ ਹੋਏ ਬਿੱਟੂ ਵੀਰਾ, ਵੀਰੇ ਗੁੱਡ ਮਾਰਨਿੰਗ, ਲੱਖਾ ਵੀਰਾ ਐਂਡ ਸਾਡਾ ਘਰ ਦਾ ਮਾਲਕ।
ਫਿਲਟਰ ਸਾਫ਼ ਕਰੀ ਜਾਂਦਾ।
ਮੈਂ ਆਪਦਾ ਫਿਲਟਰ ਸਾਫ਼ ਕਰਦਾ। ਤੇ ਮੇਰੀ ਫਰੈਂਡ ਵੀ ਪਹੁੰਚ ਚੁੱਕੀ ਆ। Good morning. ਇਹ ਨਾਈਟ ਡਿਊਟੀ ਕਰਦੇ ਨੇਗੇ।
ਮਾਰਨਿੰਗ ਜੀ।
ਇਹ ਵਾਹਵਾ ਟਾਈਮ ਹੋ ਗਿਆ, ਇਹ ਅੱਜ ਮੈਨੂੰ ਮਿਲ ਰਹੇ ਆ ਕਿਉਂਕਿ ਇਹਨਾਂ ਦੀ ਨਾਈਟ ਡਿਊਟੀ ਹੁੰਦੀ ਆ।
ਬਹੁਤ ਟਾਈਮ ਬਾਅਦ ਮਿਲਿਆ। ਸਹੀ ਆ। ਘਰ ਦੂਰ ਹੋਣ ਕਰਕੇ, ਆਪਣੇ ਘਰ ਦੀ ਦੂਰੀ ਜ਼ਿਆਦਾ ਨਾ, ਮਿਲਣਾ ਔਖਾ ਹੈਗਾ।
ਕਿਵੇਂ ਕਿਵੇਂ? ਬਾਲੇ ਦੂਰ ਨੇ।
ਅੱਜ ਸਪੈਸ਼ਲ ਮਾਰਨਿੰਗ ਆਇਆ ਤੁਹਾਨੂੰ ਮਿਲਣ, ਹਨਾ।
ਸਹੀ ਆ, ਸਹੀ ਆ, ਸਹੀ ਆ। ਹੋਰ ਜੀ ਐਕਸਪਲੇਨ ਕਰੋ।
ਮੈਂ ਕਿਹਾ ਆਹ ਡੱਬੇ ਨੂੰ ਸਾਡੇ ਘਰੇ ਨਾ ਇੱਕ ਸਾਲ ਹੋ ਗਿਆ ਪਏ ਨੂੰ, ਇਹ ਸੁਖਪਾਲ ਵੀਰੇ ਕਾ ਤੇ ਭੁੱਲ ਉਹ ਵੀ ਭੁੱਲੇ ਹੋਇਆ, ਮੈਨੂੰ ਲੱਗਦਾ ਅਸੀਂ ਵੀ ਭੁੱਲ ਗਏ।
ਹਾਂ ਵੀਰੇ ਸੌਂਦਾ ਆ, ਦੀਦੀ ਸੌਂਦੀ ਆ, ਤੇਰੇ ਭਾਂਡੇ ਦੇ ਲਾਈ ਖਿਲਰੇ ਪਏ ਆ। ਦੋ ਭਾਂਡੇ ਉਹਦੇ ਮੇਰੇ ਕੋਲੇ ਪਏ ਆ। ਉਹਦੇ ਤਾਂ ਭਾਂਡੇ ਹੀ ਇੱਧਰ ਉੱਧਰ, ਉਹਨੂੰ ਪਤਾ ਹੀ ਨਹੀਂ ਹੈਗਾ।
ਗਾਜਰ ਮੈਨੂੰ ਤੈਨੀ ਪਈ ਹੈ, ਤੁਹਾਡਾ ਕੱਪ ਵੀ ਉਹ ਸਾਡੇ ਘਰੇ ਪਿਆ।
ਕਿਹੜਾ ਕੱਪ?
ਉਹਦੇ ਸ਼ਾਮ ਨੂੰ ਤੁਸੀਂ ਸਬਜ਼ੀ ਦਿੱਤੀ ਸੀ।
ਹਾਂ, ਉਹ ਦੇ ਜਿਓ, ਹਾਂ ਦੇ ਜਿਓ।
ਭਾਂਡੇ ਵਟਾ ਲਏ।
ਅਸੀਂ ਮੈਂ ਭਾਂਡਿਆਂ ਦੇ ਮਾਮਲੇ 'ਚ ਸੀਰੀਅਸ, ਮੈਨੂੰ ਪਤਾ ਨਹੀਂ ਸੀ।
ਹਾਂਜੀ, ਸ਼ਾਮ ਨੂੰ ਉਹ ਲੈ ਕੇ ਆਉਂਗੀ ਮੈਂ।
ਹਨਾ ਸੱਚ? ਹਾਏ, ਚਲੋ।
ਸ਼ਾਮ ਨੂੰ ਮਿਲਦੇ ਆ ਫਿਰ।
ਹਾਂਜੀ, ਸੌਰੀ ਦੀਦੀ ਨੂੰ ਸਵੇਰੇ ਮੈਂ ਵੀਡੀਓ 'ਚ ਕੈਪਚਰ ਨਹੀਂ ਕਰ ਸਕੀ ਕਿਉਂਕਿ ਉਹ ਜਿੱਦਾਂ ਹੀ ਸਵੇਰੇ ਉੱਠੇ ਉਹਨਾਂ ਦੇ ਦੰਦਾਂ 'ਚ pain ਹੋਣਾ ਸ਼ੁਰੂ ਹੋ ਗਿਆ ਤੇ ਉਹ ਚਲੇ ਗਏ ਡਾਕਟਰ ਕੋਲੇ। ਤੇ ਮਤਲਬ ਸਵੇਰੇ ਉੱਠਣ ਸਾਰ ਹੀ ਨਾ ਕੁਛ ਖਾਧਾ ਨਾ ਪੀਤਾ ਉਹਨਾਂ ਨੇ ਤੇ ਵਾਹਵਾ ਟਾਈਮ ਹੋ ਗਿਆ ਵਿਚਾਰਿਆਂ ਨੇ, ਪਤਾ ਨਹੀਂ ਉੱਦਾਂ ਹੀ ਭੁੱਖੇ ਭਾਣੇ ਤੁਰੇ ਫਿਰਦੇ ਆਗੇ। ਤੇ I think so ਰਾਤ ਤੱਕ ਪਹੁੰਚਣਗੇ ਘਰੇ, ਪਤਾ ਨਹੀਂ। ਇਹ ਤਾਂ ਫੋਨ ਕੀਤਾ ਸੀ, ਉਹ ਕਹਿੰਦੇ ਸੀ ਵੀ ਠੀਕ ਆ ਤੇ ਵੀ ਥੋੜ੍ਹਾ ਟਾਈਮ ਲੱਗੂਗਾ, ਹਜੇ ਵੀ ਉਹਨਾਂ ਨੂੰ ਟਾਈਮ ਲੱਗੂਗਾ। ਤੇ ਇੱਦਾਂ ਬਲੌਗ ਨਾਲ ਬਣੇ ਰਹੋ। ਆਪਾਂ ਇਹੀ ਬਲੌਗ ਕੱਲ੍ਹ ਨੂੰ ਕੰਟੀਨਿਊ ਕਰਾਂਗੇ ਜਾਂ ਰਾਤ ਤੋਂ ਆਪਾਂ ਅੱਜ ਰਾਤ ਤੋਂ ਸਟਾਰਟ ਕਰ ਦਾਂਗੇ ਉਹਨੂੰ, ਅੱਜ ਰਾਤ ਨੂੰ ਕੰਟੀਨਿਊ ਕਰਾਂਗੇ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ, ਸ਼ੇਅਰ ਤੇ